ਚੈੱਕ ਕਰੋ ਸਾਰੇ, ਘੈਂਟ ਆ ਨਾ। ਤੇ ਆਂਦਾ ਬੰਦੀ ਜੋਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ, ਪਰ ਆਪਾਂ ਏਅਰਪੋਰਟ ਤੇ ਨਹੀਂ, ਆਪਾਂ ਹੋਰ ਹੀ ਕਿਤੇ ਆਏ ਆ। ਕਿੱਥੇ ਆਏ ਆਪਾਂ? ਜੰਡਿਆਲੇ ਵਾਲੀ ਸਾਈਡ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੈਂ ਤੁਹਾਡਾ ਆਪਣਾ ARSH SARANGRA। ਤੇ ਟਾਈਟਲ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਵਿਊ ਚੈੱਕ ਕਰੋ ਪਿੰਡ ਦਾ, ਅੱਜ ਘੈਂਟ ਹੋਇਆ ਪਿਆ। ਲਓ ਜੀ, ਚੈੱਕ ਕਰੋ ਨੇਰ ਲਾ ਕੇ ਆ ਗਿਆ ਜੇ, ਕੁੜਤਾ ਪਜਾਮਾ ਲਿਬੜ ਜਾਣਾ ਪੂਰਾ, ਚਿੱਟੋ ਚਿੱਟੀ ਕੰਮ ਹੋ ਜਾਣਾ। ਜੀ ਮਿੱਤਰੋ, ਥੋੜਾ ਵਲੌਗ ਲੇਟ ਹੈ, ਮਤਲਬ ਵੀ ਆਪਾਂ ਇੰਟਰੋ ਜਿਹੜੀ ਕਰਨੇ ਆ। ਤੇ ਅੱਜ ਆਪਾਂ ਗਏ ਸੀ AMRITSAR ਵੀਡੀਓ ਸ਼ੂਟ ਕਰਨ, ਤੇ ਆ ਮੈਂ ਚਲੋ ਹੁਣ ਦਿਆਂ ਲੇਟ ਆ, ਲੇਟ ਹੋ ਗਿਆ ਤਾਂ ਦਿਆਂ ਇੰਟਰੋ ਮੈਂ ਕੀਤਾ ਹੀ ਨਹੀਂ, ਦਿਨੇ ਘਰੋਂ ਤੁਰਨ ਲੱਗਿਆ। ਤੇ ਬਾਕੀ ਚਲੋ ਕੋਈ ਨਹੀਂ, ਅੱਜ ਆਪਾਂ AMRITSAR ਗਏ ਸੀ ਤੇ ਅੱਗੇ ਵੇਖੋ ਵਲੌਗ ਤੇ ਆਪਾਂ ਕਿਹੜੀ ਲੋਕੇਸ਼ਨ ਤੇ ਗਏ ਸੀ। ਤੇ ਲਓ ਜੀ, ਆਪਾਂ ਆ ਗਏ ਜੇ ਬਾਹਰਲੀ ਕੰਟਰੀ 'ਚ, ਮਤਲਬ ਵੀ AMRITSAR ਤੋਂ ਬਾਹਰ। ਤੇ ਵੀਰ ਹੋਣੀ ਐਨਕਾਂ ਲੈ ਆਂਦੇ ਆ, ਮੈਂ ਵੀ ਲੈ ਲੈਣਾ ਐਨਕਾਂ। ਬਾਕੀ ਚੱਲੇ ਆ ਅੱਗੇ, ਚਲੋ ਚੱਲੀਏ, ਚਲੋ। ਐਨਕਾਂ ਫੜ ਲਈਆਂ ਈ? ਲਓ ਜੀ, ਇੱਥੇ ਆ ਗਏ ਜੇ ਆਪਾਂ ਆਪਣੀ ਲੋਕੇਸ਼ਨ ਤੇ। ਬਾਅਦ ਅੱਗੇ ਆਏ ਹੋ ਕਦੀ ਇੱਥੇ ਕਿ ਨਹੀਂ? ਨਹੀਂ ਆਏ। ਤਾਂ ਲੈ ਆਂਦਾ ਜੇ ਅੱਜ ਫਿਰ ਤੁਹਾਨੂੰ ਮੈਂ। ਮੈਂ ਕਾਫੀ ਟਾਈਮ ਬਾਅਦ ਆਇਆ ਨਾ ਅੱਜ। ਆਪਾਂ ਨੂੰ ਆਪਣਾ ਮੋਟਰਸਾਈਕਲ ਯਹਾਂ ਪਰ ਰੋਕਣਾ ਪੜੇਗਾ। ਤੇ ਬਾਕੀ ਚਲੋ ਮੁੰਡਿਓ। ਹਾਂਜੀ, ਬਸ ਵਧੀਆ, ਤੁਹਾਡੇ ਸਾਹਮਣੇ ਭਰਾ। ਲਾ ਦੇ ਲੌਕ ਲੂਕ, ਇੰਨਾ ਕੰਮ ਤੇ ਕਰੋ, ਤੁਹਾਨੂੰ ਸਾਰੇ ਕਿੱਡੀ ਦੂਰ ਲੈ ਆਂਦਾ ਨੇ ਮੈਂ।
ਆ ਜਾ ਉੱਥੇ।
ਉਹਦੀ ਕਹਿੰਦੇ ਆ ਮੋਟਰਸਾਈਕਲ ਲੱਗੇ ਜੇ ਲਾ ਦੇਣ। ਤੇ ਬਾਕੀ ਵੀਡੀਓ ਵਾਡੀਓ ਬਣਾਉਣੇ ਹੁਣ। ਇੱਥੇ ਕਿ ਬਣਾਈਏ, ਕਿੱਥੇ ਬਣਾਈਏ? ਕਿ ਨਾ ਸਾਰੀਆਂ ਵਧੀਆ, ਅੱਗੇ ਹੋਰ ਇਹ ਤੋਂ ਜ਼ਿਆਦੀਆਂ ਜਾਂ ਫਿਰ। ਆ ਜਾਓ ਮੇਰੇ ਮਗਰ ਮਗਰ। ਸ਼ੌਲ ਲੈ ਆ। ਐਦਾਂ ਦੀ ਮਸ਼ੀਨ ਘਰੇ ਲਾਉਣੀ ਚਾਹੀਦੀ। ਚਾਹੀਦੀ ਨੇ। ਚੈੱਕ ਕਰੋ ਮਸ਼ੀਨ। ਬਸ ਕਰੋ ਉਸਤਾਦ ਜੀ, ਬਸ ਕਰੋ। ਲਓ ਜੀ, ਅੱਜ ਆਪਾਂ ਆ ਗਏ ਜੇ, ਕੀ ਲਿਖਿਆ ਉੱਤੇ? ਗਲੀਨਿੰਗ ਕੈਫੇ। ਆ ਜਾਓ ਫਿਰ।
ਅੱਜ ਆਪਣਾ ਇੱਥੇ ਵੀਡੀਓ ਬਣਾਉਣ ਲੱਗੇ ਆ। ਲੋਕੇਸ਼ਨ ਚੈੱਕ ਕਰੋ ਸਾਰੇ, ਘੈਂਟ ਆ ਨਾ। ਤੇ ਬਾਕੀ ਜਰੂਰ ਵਿਜ਼ਿਟ ਕਰੋ ਇੱਥੇ ਭਰਾ ਜਿਹੜੇ ਵੀ। ਇਹ ਕਿੱਥੇ ਆ ਭਲਾ? ਤੁਹਾਨੂੰ ਵੀ ਨਹੀਂ ਪਤਾ ਲੱਗਾ ਨਾ ਕਿੱਥੇ ਲੈਣ ਤਾਂ ਮੈਂ।
ਸਾਨੂੰ ਨਹੀਂ ਪਤਾ ਲੱਗਾ।
ਨਹੀਂ ਪਤਾ ਲੱਗਾ? ਵਧੀਆ ਗੱਲ ਹੈ, ਨਹੀਂ ਪਤਾ ਲੱਗਾ। ਹੁਣ ਕੋਈ ਵੀਡੀਓ ਵਾਡੀਓ ਬਣਾਉਣੀ ਹੋਵੇ, ਆਪਾਂ ਤੇ ਬਣਾ ਲਈਆਂ ਜੇ, ਤੁਹਾਨੂੰ ਦਿਖਾ ਦਾਂਗੇ। ਬਾਕੀ ਤੁਸੀਂ ਇੰਸਟਾਗ੍ਰਾਮ ਤੇ ਵੇਖ ਹੀ ਲੈਣੀਆਂ। ਚੱਲੀਏ?
ਚਲੋ।
ਹੋਰ ਕੋਈ ਵੀਡੀਓ ਵਾਡੀਓ ਬਣਾਉਣੀ, ਫੋਟੋ ਖਿਚਾਉਣੀ ਆ?
ਆਹੋ।
ਚੱਲ ਫਿਰ।
ਨਾਲੇ ਆਪ ਵੀਡੀਓ ਲੈ।
ਕਿ ਵਲੌਗ ਸ਼ੂਟ ਕਰਨ ਲੱਗਾ ਭਲਾ?
ਵਲੌਗ ਤੇਰਾ ਸ਼ੂਟ ਕਰਨ ਲੱਗਾ ਮੈਂ। ਤੇ ਲੋਕੇਸ਼ਨ ਹੀ ਬੜੀ ਘੈਂਟ ਆਉਂਦੀ, ਜਾਣ ਨੂੰ ਦਿਲ ਨਹੀਂ ਕਰਨ ਦਿਆ ਹਨਾ, ਪਰ ਉਹਨਾਂ ਨੇ ਭਜਾ ਦੇਣਾ ਨਾ ਬਾਅਦ ਚ, ਉਹਨਾਂ ਨੇ ਕਹਿਣਾ ਇੰਨੀਆਂ ਵੀਡੀਓ ਨਾ ਬਣਾਓ।
ਕਹਿਣਗੇ ਪਿੰਡ ਕੁੱਤਾ ਹੁਣ ਤੁਹਾਨੂੰ ਹੱਥ ਫੜਾਇਆ।
ਹੱਥ ਫੜਾਇਆ ਤੇ ਬਾਂਹ ਫੜਨ ਨੂੰ ਫਿਰਦੇ ਜੇ, ਉਹ ਗੱਲ ਕਰਨੇ ਆ ਆਪਾਂ। ਜਿਹੜਾ ਹੁਣ ਆਪਾਂ ਪ੍ਰਮੋਸ਼ਨ ਕਰਨੇ ਆ, ਆਖਣ ਦੇ ਵੀਰ ਕਹਿੰਦਾ ਕਰਦੀ। ਠੀਕ ਆ, ਚੱਲੀਏ ਆਪਾਂ।
ਚਲੋ।
ਆਇਓ, ਇੱਥੇ ਥੋੜਾ ਮੁੜ ਜਾਣਾ ਆਪਾਂ, ਅੱਗੇ ਵੀ ਜਾਂਦੇ ਆ ਤੇ ਨਾਲੇ ਘੈਂਟ ਘੈਂਟ ਸੋਹਣੇ ਸੋਹਣੇ ਗਾਣੇ ਲੱਗੇ ਆ। ਆਂਦਾ ਬਿੰਦੀ ਜੋਹਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ, ਪਰ ਆਪਾਂ ਏਅਰਪੋਰਟ ਤੇ ਨਹੀਂ, ਆਪਾਂ ਹੋਰ ਹੀ ਕਿਤੇ ਆਏ ਆ। ਕਿੱਥੇ ਆਏ ਆਪਾਂ?
ਆਪਾਂ ਇਹ ਆ
ਜੰਡਿਆਲੇ ਵਾਲੀ ਸਾਈਡ।
ਇਹਨਾਂ ਨੂੰ ਪਤਾ ਜੰਡਿਆਲੇ ਲਾਗੇ, ਬਾਕੀ ਨਹੀਂ ਪਤਾ ਨਹੀਂ ਤੁਹਾਨੂੰ ਇਹਨੂੰ ਕਹਿੰਦੇ ਕੀ ਆ।
ਵਿਊ ਵੀ ਬੜਾ ਘੈਂਟ ਆਉਂਦਾ ਵਲੌਗ ਚ। ਹੈਂ?
ਕੀ ਕਹਿੰਦੇ ਇਹਨੂੰ?
ਇਹਨੂੰ ਵੰਡਰਲੈਂਡ ਕਹਿੰਦੇ ਆ।
ਵੰਡਰਲੈਂਡ ਨਹੀਂ ਭਰਾ ਕਹਿੰਦੇ ਇਹਨੂੰ, ਹੋਰ ਕੁਛ ਕਹਿੰਦੇ ਨੋਟਿਕਾ ਸਾਹਮਣੇ ਲਿਖ।
ਹਾਂ, ਪੁੱਛ ਹੀ ਲੈ।
ਲਓ ਜੀ, ਹੋਰ ਗੱਲਾਂ ਦਾ ਤਾਂ ਮੈਨੂੰ ਪਤਾ ਨਹੀਂ ਜੀ। ਜਿੱਥੇ ਵੇਖੀ ਬਾਥਰੂਮ ਘੈਂਟ ਹੀ ਹੋ ਮੰਨਦੇ ਜੇ। ਸ਼ੀਸ਼ੇ ਚੈੱਕ ਕਰੋ ਮਾਂ, ਬਾਥਰੂਮ ਆ ਵੀ ਨਹੀਂ ਘੱਟ। ਲੋਕੇਸ਼ਨਾਂ ਹੀ ਬੜੀਆਂ ਜ਼ਬਰ ਜ਼ਬਰ ਬਣਵਾ ਕੇ ਦਿੱਤੀਆਂ। ਮੈਂ ਇੱਥੇ ਪੈਸਾ ਇੰਨਾ ਲਾਤਾ ਤੇ ਫਿਰ ਇੱਥੋਂ ਹੱਥ ਆਪਾਂ ਐਂ ਕਰ ਸਕਦੇ ਹਾਂ। ਇਧਰ ਇੱਕ ਹੈਗੀਆਂ ਸੀ ਆਉਂਦੀਆਂ। ਹਾਂ ਮੁੰਡਿਆ, ਕਿੱਦਾਂ ਤੇਰਾ ਯਾਰ ਹੀ?
ਗੁੱਡ ਗੁੱਡ ਜੌਬ।
ਨਹੀਂ ਜਾਣਾ ਤੇ ਆਪਾਂ ਐਨੂੰ ਹੀ ਆ, ਹੁਣ ਧੁੱਪੇ ਜਾਣਾ ਈ। ਸਕਿਨ ਸਾੜਨੀ।
ਰੰਗ ਕਾਲਾ ਹੋ ਗਿਆ ਜੀ।
ਕੀ ਲੈਣਾ ਏ?
ਹਾਂ ਭਰਾਕੋ,
ਲੈਣਾ ਕੁਛ?
ਖਾਣਾ ਕੁਛ?
ਨਹੀਂ, ਮੈਂ ਕਿਹਾ ਲੈਣਾ ਕੁਝ।
ਨਹੀਂ ਖਾਣਾ ਕੁਛ ਦੱਸੋ।
ਫ੍ਰੀ ਲਿਖਿਆ ਆਵੇ ਇੱਥੇ। ਵਧੀਆ ਭਰਾ, ਵਧੀਆ।
Buy one get one free.
ਹੱਥ ਮਿਲਾਉਣ ਦੇ। ਹਾਂ, ਵਧੀਆ ਭਰਾ। ਆ ਹੀ ਆਪਣੇ ਯਾਰ ਮਿੱਤਰ। ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ, ਲੰਗਰ ਛਕਾਉਣਾ ਮੈਂ ਤੁਹਾਨੂੰ ਜਾ ਕੇ ਜਾਗੋ ਸ਼ਹੀਦ ਤੋਂ। ਆਪਾਂ ਬਾਬੇ ਜਾਗੋ ਸ਼ਹੀਦ ਜਾਣਾ, ਕੋਈ ਨਹੀਂ।
ਲੰਗਰ ਛਕਣਾ।
ਮੈਂ ਕਿਹਾ ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ, ਆਪਾਂ ਬਾਬੇ ਜਾਗੋ ਸ਼ਹੀਦ ਜਾਂਦੇ ਆ। ਅਜੇ ਆਪਾਂ ਖਾਣ ਪੀਣ ਨਹੀਂ ਆਏ, ਅਜੇ ਤਾਂ ਆਪਾਂ ਸ਼ੁਰੂਆਤ ਕੀਤੀ ਵੀਡੀਓ ਦੀ ਪਹਿਲੇ ਦਿਨ ਤੋਂ ਤੇ ਸ਼ਹਿਰ ਘੁੰਮਣਾ ਸਟਾਰਟ ਕੀਤਾ।
ਯੋ ਯੋ।
Yo yo, this is a lock ਨਹੀਂ ਲੱਗ ਗਿਆ ਮੋਟਰਸਾਈਕਲ ਨੂੰ?
ਹਾਂ, ਬਿਨਾਂ ਲੌਕ ਤੋਂ ਛੱਡ ਗਏ ਜੀ।
ਆ ਇਹ ਤੇ ਗੱਲ ਤੇਰੀ ਮੈਂ ਮੰਨਦਾ। ਕਰ ਕਰ ਸਾਫ।
ਆਓ ਰੇ ਚਲਾਵਾਂ।
ਚਲਾਏਗਾ?
ਚਲਾ ਲੈਂਦੇ।
ਚੱਲ ਫਿਰ ਚਲਾ ਫਿਰ, ਮੈਂ ਹੀ ਚਲਾਉਣਾ ਅੱਵਲ ਤੇ। ਲਓ ਜੀ, ਕਹਿੰਦੇ ਮੀਂਹ ਪੂਰਾ ਕੈਮੋ ਕੈਮ ਹੋਇਆ ਪਿਆ ਤੇ ਜਿਹੜੀ ਗੱਲ ਤੋਂ ਆਪਾਂ ਨੂੰ ਡਰ ਸੀ ਉਹੀ ਹੋਈ। ਮੀਂਹ ਕਾਫੀ ਆ ਗਿਆ ਜੀ ਤੇ ਵਲੌਗ ਆਪਣਾ ਮੈਂ ਸੋਚਿਆ ਚੱਲ ਹਨੇਰਾ ਆਇਆ, ਮੈਂ ਕਿਹਾ ਬਾਅਦ ਚ ਬਣਾਵਾਂਗੇ, ਬਾਅਦ ਚ ਕਰਦੇ ਕਰਦੇ ਮੀਂਹ ਆ ਗਿਆ ਤੇ ਵਲੌਗ ਆਪਣਾ ਬਣਿਆ ਨਹੀਂ। ਹੁਣ ਤੁਹਾਨੂੰ ਪਤਾ ਲੱਗਣ ਹੀ ਡਿਆ ਹੋਣਾ ਸਾਹਮਣੇ ਗੱਡੀ ਡੈਡੀ ਹੋਣਾਂ ਧੋਤੀ, ਲਿਬੜ ਗਈ ਇਹ ਵੀ। ਤਾਂ ਬਾਕੀ ਤੁਹਾਨੂੰ ਪਤਾ ਹੀ ਆ ਵਲੌਗ ਬਣਾਉਣੇ ਕਿਹੜੇ ਸੌਖੇ ਆ। ਬਾਕੀ ਅੱਜ ਆਪਾਂ AMRITSAR ਗਏ ਆ। ਇੱਕ ਵੀਰ ਕਹਿੰਦਾ ਇਹ ਵਲੌਗ ਦੇ ਵਿੱਚ ਕਮੈਂਟ ਕੀਤਾ ਬਕਵਾਸ ਵਲੌਗ। ਥੋੜਾ ਮੇਰਾ ਵੀਰ ਭਰਾ ਸੋਚ ਸਮਝ ਕੇ ਕਰਿਆ ਕਰੋ ਕਮੈਂਟ। ਜੇ ਕੋਈ ਬਣਾਉਣ ਲੱਗਦਾ ਉਹਨੂੰ ਬਣਾਉਣ ਦਿਆ ਕਰੋ ਥੋੜਾ। ਵੀਰੇ ਇਦਾਂ ਹੀ ਬਣਦੇ ਆ ਵਲੌਗ, ਥੋੜਾ ਬਹੁਤਾ ਕੁਛ ਨਾ ਕੁਛ ਆਪਾਂ ਨੂੰ ਕਰਨਾ ਪੈਂਦਾ। ਹੁਣ ਆਪਾਂ ਉਚੇਚਾ ਵਲੌਗ ਬਣਾਉਣ ਜਾਂਦੇ ਆ ਤੇ ਭਰਾ ਮੈਂ ਆਪਣੇ ਮਤਲਬ ਵੀ ਵੇਖਣ ਲਈ ਜਿਹੜੇ ਆਪਾਂ ਨੂੰ ਪਿਆਰ ਕਰਦੇ ਉਹਨਾਂ ਲਈ ਬਣਾਉਣਾ, ਤੇਰੇ ਵਾਸਤੇ ਨਹੀਂ ਬਣਾਇਆ ਜਿਹੜੇ ਇਦਾਂ ਕਮੈਂਟ ਕਰਦੇ ਆ, ਠੀਕ ਹੈ ਨਾ? ਤੇ ਥੋੜਾ ਸੋਚ ਸਮਝ ਕੇ ਆਪਣਾ ਕਮੈਂਟ ਕਰਿਆ ਕਰੋ ਤੇ ਬਾਕੀ ਜਿਹੜੇ ਪਿਆਰ ਕਰਦੇ ਉਹਨਾਂ ਨੂੰ ਪਤਾ। ਤੇ ਲਓ ਜੀ, ਕਹਿੰਦੇ ਜਿਹੜੀ ਗੱਲ ਤੋਂ ਆਪਾਂ ਡਰਦੇ ਸੀ, ਮੌਸਮ ਹੋ ਗਿਆ ਪੂਰਾ ਘੈਂਟ, ਬਾਰਿਸ਼ ਚੈੱਕ ਕਰੋ। ਤੇ ਆਹ ਲਾਗੇ ਜਿਹੜੀ ਚਰੀ ਆਪਣੀ ਉਹ ਵੇਖੋ। ਪਿੰਡਾਂ ਦਾ ਮਾਹੌਲ ਉਦਾਂ ਘੈਂਟ ਹੀ ਹੁੰਦਾ, ਤੁਹਾਨੂੰ ਪਤਾ, ਬੱਦਲ ਬੁੱਦਲ ਹੋਇਆ ਹੋਵੇ ਨਜ਼ਾਰਾ ਹੀ, ਠੰਡੀ ਹਵਾ ਆਉਂਦੀ ਹੁਣ ਪੂਰੀ। ਚੈੱਕ ਕਰੋ, ਉੜਦਾ ਨਾ ਕੁੱਤਾ। ਆਹ ਆਪਣੀ ਰਾਣੀ। ਅੰਸ਼ ਕਿੱਦਾਂ?
ਹਾਂਜੀ, ਠੀਕ ਹੈ ਵੀਰ ਜੀ।
ਲੈ ਲੈ, ਇੱਕ ਮੈਂ ਤੇਰੀ ਵੀਡੀਓ।
ਹਾਂ।
ਦੇਖੋ ਇੰਨੀ ਕੁ ਆ ਵੀ ਮੇਰੀ ਭੈਣ ਹੈ ਤੇ ਇੰਨੀ ਕੁ ਜਾਚ ਇਹਨੂੰ ਬੋਲਣ ਦੀ ਇੰਨੀ ਤੇ।
ਅੱਜ ਮੇਰਾ ਸਟਾਰ ਦਾ ਫੇਮਸ ਹੋਇਆ ਫੇਮਸ।
ਕੀ ਹੋਇਆ? ਕੀ ਫੇਰ ਕਹੀਂ ਕੀ ਹੋਇਆ ਅੰਸ਼? ਕੀ ਹੋਇਆ ਅਭੀ ਮੈਂ
ਕੀ ਹੋਇਆ?
ਅੰਸ਼ ਅਭੀ ਕੀ ਹੋਇਆ ਮੈਂ ਦੱਸ।
ਹਾਂਜੀ, ਮੈਂ ਸਟਾਰ ਦਾ ਆਪਣਾ ਭਰਾ।
ਵੇ ਕਹੀ ਵੀ ਠੀਕ ਹੈ।
ਮੈਂ
ਨਹੀਂ, ਮੇਰੇ ਵੱਲ ਵੇਖ ਕੇ ਕਹਿ ਹੁਣ, ਮੈਂ ਕਹਿ ਵੇਖੀ ਕਹਿ।
ਮੈਂ ਸਟਾਰ ਦਾ ਆਪਣਾ ਭਰਾ, ਇਹ ਮੁੰਡਾ ਚੰਗੀ ਤਰ੍ਹਾਂ ਬੋਲਣ ਜਾਣਦਾ।
ਚੱਲ ਠੀਕ ਆ। ਸਾਰਾ
ਲੱਖ ਮੱਥੇ ਤੇਰਾ ਤੇ ਦੜ ਕਰਦਾ ਇੱਕ ਵਾਲਾ ਮਾਰ ਕਰਦਾ ਤੇਰੇ ਦਰਵਾਜ਼ੇ ਘਰੇ ਆਵੇ ਚੰਗੀ ਤਰ੍ਹਾਂ ਨਾਲ ਨਾਲ ਦੜ ਕਰਦਾ।
ਹੱਸਦਾ ਵੇਖੋ।
ਕੁਝ ਤੈਨੂੰ ਫੜ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ।
ਕਿੰਨੂੰ ਮੈਨੂੰ? ਅੱਗੇ
ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਜਿਹੜੇ ਹੱਥ ਪੁੱਠੇ ਡਾਂਦੇ ਨਾ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ।
ਵੇਖੋ ਵੇਖੋ ਹਨੇਰਾ ਪੂਰਾ। ਬੱਲੇ ਆਹ ਕੁੜੀ ਬੜੀ ਚਲਾਕ
ਮੁਸੀਬਤਾਂ ਮੱਤਾਂ ਆ ਚਲਾਕ ਬੜੀ ਜੋ।
ਹੈ।
ਚਲਾਕ ਬੜੀ ਜੋ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਵੇ ਨਾ ਤਾਂ ਦੁਨੀਆ ਸਵਾਦ ਲੈਂਦੀ ਐ।
ਲਓ ਜੀ ਆਪਣੀ ਰਾਣੀ। ਇੱਕ ਦੋ। ਮੋਟਰਸਾਈਕਲ ਬਾਹਰ ਰੱਖਣ ਦੇ ਨਾਲ ਕੀ ਹਾਲ ਹੋ ਗਿਆ, ਮੈਂ ਦਿਨੇ ਧੋਤਾ ਸੀ ਇਹਦੇ। ਲੈ ਮੋਟਰਸਾਈਕਲ ਬਾਹਰੇ ਰਹਿਣ ਤਾ ਜੇ। ਆਹ ਵੇਖੋ, ਆਹ ਆਪਾਂ ਨਵੀਂ ਗੱਡੀ ਲਿਆਂਦੀ ਜਿਹੜੀ। ਹਨੇਰੇ ਆਉਣ ਨਾਲ ਕਿੰਨਾ ਕੰਮ ਖਰਾਬ ਹੋਇਆ।
ਮੈਂ ਤੇ ਅੱਗੇ ਉਹੋ ਜਿਹਾ, ਤੁਹਾਨੂੰ ਪਤਾ ਫਲੈਸ਼ ਨਾਲ ਨਹੀਂ ਪਤਾ ਲੱਗਦਾ। ਇਹ ਪੂਰਾ ਕਹਿੰਦੇ ਹਾਂ, ਆਪਣੀ ਰਾਣੀ ਇੱਥੇ ਖਲੋਤੀ ਇੱਕ, ਤੁਹਾਨੂੰ ਪਤਾ ਹੀ ਆਪਣਾ। ਅਭੀ, ਅਭੀ ਗੱਲ ਸੁਣ। ਚੱਲ ਗਾਣਾ ਤੇ ਸੁਣਾ ਯਾਰ। ਵੇਖ ਲਾ ਭਰਾ ਨਹੀਂ ਆ। ਸੁਣਾ ਫੇਰ ਗਾਣਾ, ਵੇਖ ਲਾ ਤੈਨੂੰ ਵੇਖਣ ਦੇ ਜਿਹੜੇ ਉਹ ਕਹਿੰਦੇ ਭਾਜੀ ਆਏ ਅਭੀ ਵੀਰ ਤੋਂ ਗਾਣਾ ਸੁਣਨਾ ਹੈ। ਚੱਲ ਸੁਣਾ। ਅੱਜ ਖਾਣ ਪੀਣ ਵਾਲਾ ਵਲੌਗ ਸ਼ੂਟ ਹੋਇਆ ਨਹੀਂ, ਕਿਉਂ ਨਹੀਂ ਹੋਇਆ? ਇੱਕ ਤਾਂ ਹਨੇਰੀ ਆ ਗਈ ਕਾਫੀ ਜ਼ਿਆਦਾ ਤੇ ਆਪਾਂ ਜਲਦੀ ਜਲਦੀ ਘਰੇ ਆ ਗਏ ਤੇ ਸਾਨੂੰ ਇਹ ਦੋ ਦੋ ਘਰੇ ਚੱਲ ਜਾਈਏ, ਪਰ ਫਿਰ ਵੀ ਕੁੜਤਾ ਪਜਾਮਾ ਸਾਰਾ ਗੰਦਾ ਹੋ ਗਿਆ। ਇੱਕ ਤਰ੍ਹਾਂ ਘੱਟਿਓ ਘੱਟੀ ਕੰਮ ਹੋਇਆ ਪੂਰਾ। ਜਿੱਦਾਂ ਕਹਿ ਨਹੀਂ ਦਿੰਦੇ ਵੀ ਜਦੋਂ ਮੀਂਹ ਆਉਣਾ ਹੋਵੇ ਪਤਾ ਨਹੀਂ ਲੱਗਦਾ, ਤੇ ਉਦਾਂ ਹੀ ਸਾਨੂੰ ਵੀ ਨਹੀਂ ਪਤਾ ਲੱਗਾ। ਤੇ ਚਲੋ ਹੁਣ ਕੋਈ ਨਹੀਂ, ਬਾਕੀ ਜੋ ਰੱਬ ਨੇ ਕਰਮਾਂ 'ਚ ਲਿਖਿਆ ਹੋਇਆ।